ਕਿ ਹੇ ਭਾਈ ਜਨੋ, ਭਗਤ ਹੀਣ ਕਾਹੇ ਜੱਗ ਆਇਆ। ਕਿ ਜਿਹੜਾ ਮਨੁੱਖ ਭਗਤੀ ਤੋਂ ਹੀਣਾ ਹੈ, ਖਾਲੀ ਹੈ, ਵਾਂਝਾ ਹੈ, ਜਿਹਦਾ ਹਿਰਦਾ ਪ੍ਰਮਾਤਮਾ ਦੇ ਨਾਮ ਤੋਂ ਸੁੰਨਾ ਹੈ, ਉਹਦਾ ਜੱਗ ਤੇ ਆਉਣ ਦਾ ਮਤਲਬ ਕੀ ਹੈ? ਕਿਉਂ ਆਇਆ ਹੈ? ਕਾਹਦੇ ਕਰਕੇ ਆਇਆ ਹੈ? ਇਹ ਸਿਰਫ ਗੁਰੂ ਅਮਰਦਾਸ ਪਾਤਸ਼ਾਹ ਜੀ ਨਹੀਂ ਕਹਿ ਰਹੇ, ਇਹ ਗੁਰੂ ਨਾਨਕ ਸਾਹਿਬ ਨੇ ਵੀ ਆਪਣੀ ਝੋਲੀ ਸ਼ਬਦ ਪਾਇਆ ਕਿ ਜਿਨ੍ਹਾਂ ਹਰ ਹਰ ਨਾਮ ਨਾ ਚੇਤਿਓ, ਸੇ ਕਾਹੇ ਜੱਗ ਆਏ RAM ਰਾਜੇ। ਕਿ ਜਿਨ੍ਹਾਂ ਨੇ ਪਾਤਸ਼ਾਹ ਪ੍ਰਮਾਤਮਾ ਪ੍ਰਭੂ ਦੀ ਪ੍ਰੇਮਾ ਭਗਤੀ ਨਹੀਂ ਜੇ ਕੀਤੀ, ਉਹਨਾਂ ਦਾ ਸੰਸਾਰ ਤੇ ਆਉਣਾ ਕਾਹਦੇ ਵਾਸਤੇ ਹੈ? ਕਿਉਂਕਿ ਹਰ ਇੱਕ ਕਰਮ ਦਾ ਆਪਣਾ ਕੋਈ ਨਾ ਕੋਈ ਮਕਸਦ, ਕੋਈ ਨਾ ਕੋਈ ਮੁੱਦਾ ਤੇ ਹੁੰਦਾ ਨਾ। ਜਿਵੇਂ ਆਪਾਂ ਕਿਸੇ ਰਿਸ਼ਤੇਦਾਰੀ ਜਾਈਏ, ਕਿਸੇ ਮਰੀਜ਼ ਦਾ ਪਤਾ ਲੈਣ, ਤੇ ਚਾਹ ਪਾਣੀ ਛਕ ਕੇ ਮੁੜ ਆਈਏ ਤੇ ਪਤਾ ਨਾ ਲਈਏ, ਤੇ ਆਪਾਂ ਨੂੰ ਵੀ ਕਹਿਣਾ ਨਾ ਬੰਦਿਆਂ ਨੇ ਵੀ ਭਾਈ ਲੈ, ਜਿਹੜੇ ਕੰਮ ਆਏ ਸੀ ਉਹ ਤੇ ਕੀਤੀ ਨਹੀਂ, ਤੂੰ ਤੇ ਪੁੱਛਿਆ ਹੀ ਕੋਈ ਨਹੀਂ। ਕਿਸੇ ਬਜ਼ੁਰਗ ਦਾ ਪਤਾ ਲੈਣਾ, ਉਹਦੀ ਤੇ ਗੱਲ ਹੀ ਕੋਈ ਨਹੀਂ ਛੇੜੀ, ਚਾਹ ਪਾਣੀ ਪੀ ਕੇ ਮੁੜ ਗਿਆ। ਸੋ ਇਸੇ ਤਰ੍ਹਾਂ ਇਹ ਆਪਣਾ ਸੰਸਾਰ ਤੇ ਆਉਣਾ ਮੇਨ ਮਕਸਦ ਤੇ ਹੈ ਪ੍ਰਮਾਤਮਾ ਦੀ ਭਗਤੀ ਕਰਨੀ, ਇਬਾਦਤ ਕਰਨੀ, ਤੇ ਨਾਲ ਜਿਹੜਾ ਹੈ ਚਾਹ ਪਾਣੀ ਕਹੀਏ, ਜਿਹੜਾ ਪਦਾਰਥ ਹੈ, ਧੀਆਂ ਪੁੱਤਰ ਹਨ, ਮਟੀਰੀਅਲਿਜ਼ਮ ਹੈ, ਕਾਰ ਕੋਠੀਆਂ, ਧਨ ਦੌਲਤ ਜਿਹਦੇ ਵਿੱਚ ਆਪਾਂ ਖਚਤ ਹਾਂ, ਇਹ ਨਾਲ ਹੈ ਸਵਾਦ ਵਾਸਤੇ।